ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਐਡਵੋਕੇਟਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈਗੀ ਹੈ।
ਦੇਖੋ, ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ, ਜਿੱਥੋਂ ਸੁਸਾਇਟੀ ਨੂੰ ਬੜੀ ਉਮੀਦ ਹੈ, ਕਿਉਂਕਿ ਇੱਕ ਗੱਲ ਸਾਰੇ ਸਰੋਤਾ ਜਾਣ ਕੇ ਰੱਖਣ, ਇਹ ਲੜਾਈ ਹੈ ਨਾ ਜਿਹੜੀ, ਇਹ ਜੰਗ ਹੈ, ਇਹ ਕੋਈ ਮਨਦੀਪ ਸਚਦੇਵਾ ਦੀ ਲੜਾਈ ਨਹੀਂ ਹੈ, ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ। ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸਚਦੇਵਾ ਦਾ ਆ ਰਿਹਾ ਹੈ, ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ, ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ। ਸੋ ਸੁਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸਚਦੇਵਾ ਜੀ ਇਹਦਾ ਸਫ਼ਰ ਕਰ ਰਹੇ ਹੈ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਹੇ ਹੈ, ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਅਸਮਾਜਿਕ ਤੱਤਵਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ। ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਰੀ ਹੋਪ ਆਸ਼ਾਵਾਂ ਬੰਦ ਹੋ ਜਾਂਦੀਆਂ, ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਹੈ, ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਉਹਨੂੰ ਯਾਦ ਆਉਂਦਾ ਹੈ ਕਿ ਭਾਈ, ਮੈਂ ਇਹਨਾਂ ਕੋਲ ਜਾਵਾਂ, ਹੁਣ ਇਨਸਾਫ ਲੈਣਾ, ਮੇਰੇ ਨਾਲ ਖੜੇ ਹੋਣਗੇ। ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ। ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸ਼ਖਸ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ ਹੈ। ਅਸੀਂ ਵੀ ਸਾਰੇ ਮਨਦੀਪ ਸਿੰਘ ਸਚਦੇਵਾ ਦੇ ਨਾਲ ਇਸ ਸਾਰੇ ਅਸਮਾਜਿਕ ਤੱਤਵਾਂ ਦੇ ਖਿਲਾਫ ਪੂਰੀ ਲੜਾਈ, ਪੂਰੀ ਜੰਗ ਲੜਾਂਗੇ।
ਆਪਣੀ ਆਈਡੀ ਦਾ। ਹਾਂ ਸਰ, ਅੱਜ ਦੀ ਜਿਹੜੀ ਸਟ੍ਰਾਈਕ ਕੀਤੀ ਗਈ ਹੈ, ਕੀ ਕਾਰਨ ਹੈ?
ਅੱਜ ਸਟ੍ਰਾਈਕ ਕੀਤੀ ਗਈ ਹੈ, ਇਹਦਾ ਕਾਰਨ ਹੈਗਾ ਹੈ ਕਿ ਕੁਝ ਦਿਨ ਪਹਿਲੇ ਸਾਡੇ ਐਡਵੋਕੇਟ ਨੇ ਮਿਸਟਰ ਮਨਦੀਪ ਸਿੰਘ ਸਚਦੇਵ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆਈ। ਇੱਕ ਕੈਨੇਡਾ ਤੋਂ ਹੈ ਇੱਕ ਸੰਦੀਪ ਸਿੰਘ। ਉਹਨਾਂ ਨੇ ਇਹਨਾਂ ਨੂੰ WhatsApp ਤੇ, ਇਹਨਾਂ ਇੰਸਟਾਗ੍ਰਾਮ ਤੇ ਔਰ ਜਿਹੜੇ ਬਾਕੀ ਫੇਸਬੁੱਕ ਤੇ ਇਹਨਾਂ ਨੂੰ ਕੰਟੈਕਟ ਕੀਤਾ, ਚੈਟਿੰਗ ਵਗੈਰਾ ਸਟਾਰਟ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਕੋਲੋਂ ਪਹਿਲੇ ਜਿਹੜਾ ਹੈਗਾ 1.5 ਲੱਖ ਰੁਪਏ ਦੀ ਡਿਮਾਂਡ ਕੀਤੀ। ਉਹਦੇ ਰਿਗਾਰਡਿੰਗ ਜਦ ਇਹ ਮੈਟਰ ਸੀਗਾ, because there was extortion, there was a threat, even ਉਹਨੇ ਇੱਥੇ ਤੱਕ ਕਿਹਾ ਕਿ ਜੇ ਤੁਸੀਂ ਜਿਹੜੀ ਸਾਡੀ ਨਹੀਂ ਸੁਣੋਗੇ, ਤੁਹਾਡੀ ਫੈਮਿਲੀ ਨੂੰ ਵੀ ਹਰਟ ਕਰਾਂਗੇ ਔਰ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗੇ। The matter was immediately reported to the police. Session ਜੱਜ ਸਾਹਿਬ ਦੀ ਨੌਲੇਜ ਵਿੱਚ ਮੈਟਰ ਨੂੰ ਅਸੀਂ ਲੈ ਕੇ ਆਏ ਹਾਂ। ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਇਹਦੇ ਵਿੱਚ ਇੱਕ FIR ਕੀਤੀ, ਪਰ ਸਾਡੀ ਜਿਹੜੀ FIR ਹੈ, ਉਹ ਵੀ ਇਹਨਾਂ ਨੇ ਜਿਹੜੇ ਸੈਕਸ਼ਨ ਹੈ ਉਸ FIR ਪੂਰੇ ਨਹੀਂ ਲਗਾਏ। ਉਸ ਤੋਂ ਬਾਅਦ ਜਿਹੜਾ ਹੈ ਇੱਕ ਜਿਹੜਾ ਅਕਿਊਜ਼ਡ ਹੈ, ਕਿਉਂਕਿ ਇਹਨਾਂ ਨੇ ਅਸੀਂ ਕੀ ਕੀਤਾ, ਜਿਹੜਾ FIR ਹੋ ਗਈ, ਅਸੀਂ ਸੀ ਕਿ ਜਿਹੜਾ ਉਹਨਾਂ ਦਾ ਸੀ ਕਿ ਇੱਕ ਸਾਡਾ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਕੋਲ ਪੇਮੈਂਟ ਕਲੈਕਟ ਕਰੇਗਾ। Then what we did is ਕਿ ਅਸੀਂ ਉਹਦੇ ਤੇ ਪੂਰਾ ਟਰੈਪ ਲਗਾਇਆ ਔਰ ਜਦ ਇਹਦੇ ਵਿੱਚੋਂ ਇੱਕ ਸੈਮ ਕੁਆਤਰਾ ਨਾਮ ਦਾ ਹੈਗਾ ਹੈ, ਜਿਹੜਾ ਕਿ ਉਹ ਇਹਨਾਂ ਕੋਲ ਆਪਣੇ ਦੇ ਆਫਿਸ ਆਇਆ, ਜਿੱਥੇ ਇਹਨਾਂ ਕੋਲ ਰੈਂਸਮ ਦੀ ਅਮਾਉਂਟ ਲੈਣ ਆਇਆ।
ਟਰੈਪ ਲਗਾਇਆ, ਸੀਆਈਏ ਸਟਾਫ ਨੂੰ ਬੁਲਾਇਆ ਗਿਆ, ਉਹਨਾਂ ਨੂੰ ਆ ਕੇ ਉਹਨਾਂ ਦੀ ਅਸੀਂ ਉਸ ਵੇਲੇ ਹੀ ਪੁਲਿਸ ਨੂੰ ਅਰੈਸਟ ਪਵਾਇਆ ਔਰ ਪੁਲਿਸ ਨੇ ਉਹਨਾਂ ਨੂੰ ਡਿਟੇਨ ਕੀਤਾ। ਬਟ ਅਟਰ ਸਰਪ੍ਰਾਈਜ਼ ਕਿ ਜਿਹੜਾ ਉਹ ਬੰਦਾ ਹੈ, ਜਿਹੜਾ ਹੈ ਨੈਕਸਟ ਡੇ ਹੈ ਉਹਨੂੰ ਰਿਲੀਜ਼ ਕਰਤਾ ਗਿਆ, ਇਹ ਕਹਿ ਕੇ ਇਨੋਸੈਂਟ ਹੈ। ਅਸੀਂ ਉਸ ਵੇਲੇ ਕਿਹਾ ਕਿ ਜੀ ਜਿਹੜਾ ਬੰਦਾ ਘਰ ਪੈਸੇ ਲੈਣ ਹੀ ਆ ਗਿਆ, how is innocent? ਤੇ ਉਹਨਾਂ ਨੇ ਕਿਹਾ ਜੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ, he is a victim. ਅਸੀਂ ਕਿਹਾ ਜੇ ਵਿਕਟਮ ਹੈ ਤੇ ਤੁਸੀਂ ਉਹਦੀ ਇਨਵੈਸਟੀਗੇਸ਼ਨ ਕਰਦੇ। ਪਹਿਲੇ ਹੈ ਕਿ ਤੁਹਾਨੂੰ ਇੱਕ ਬੰਦਾ ਘਰ ਆ ਗਿਆ, ਪਰਚਾ ਦਰਜ ਕਰੋ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰੋ। ਜੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਹੀਂ ਹੈ, ਤਾਂ ਤੁਹਾਡੇ ਕੋਲ ਪੂਰੀ ਪਾਵਰ ਹੈ ਡਿਸਚਾਰਜ ਕਰਨ ਦੀ, ਪਾਵਰ ਉਹਨੂੰ ਛੱਡਣ ਦੀ ਹੈ। ਪਰ ਤੁਸੀਂ ਤੇ ਪਹਿਲੇ ਹੀ ਉਹਨੂੰ ਬਿਨਾਂ ਕੁਝ ਕਾਰਵਾਈ ਕੀਤੇ ਘਰ ਭੇਜਤਾ। ਉਸ ਤੋਂ ਬਾਅਦ ਜਿੱਦਾਂ ਹੀ ਇਹਨਾਂ ਨੇ ਛੱਡਿਆ, ਨੈਕਸਟ ਡੇ ਉਹਨੇ ਜਿਹੜੀ ਹੈਗੀਆਂ ਨੇ ਫੇਸਬੁੱਕ ਔਰ YouTube ਤੇ ਥੋੜ੍ਹੀ ਜਿਹੜੀ ਹੈ defamatory statement about Mister Mandeep Singh Sachdev, ਇਹਨਾਂ ਦੀ ਵਾਈਫ ਔਰ ਬੇਟੀ ਦੇ ਨਾਮ। ਉਸ ਤੋਂ ਬਾਅਦ ਅਸੀਂ ਸੀਪੀ ਆਫਿਸ ਮਿਲੇ, ਅਸੀਂ ਉਸ ਵੇਲੇ ਜਾ ਕੇ ਇਹਨਾਂ ਨੂੰ ਕਿਹਾ ਕੁਆ, ਚਲੋ ਇਹਨਾਂ ਨੇ ਥੋੜ੍ਹੀ ਬਹੁਤ ਕਾਰਵਾਈ ਕੀਤੀ, ਇਹਨਾਂ ਨੇ ਉਹਦੇ ਵਿੱਚ ਉਹ ਸਾਰਾ ਚੀਜ਼ਾਂ ਜਿਹੜੀ ਹੈ ਡਿਲੀਟ ਕੀਤੀਆਂ, ਪਰ ਉਹ ਬੰਦਾ ਇੰਨਾ ਹੈ ਕਿ ਉਹ ਦੁਬਾਰਾ ਨਵੇਂ ਚੈਨਲ ਕ੍ਰੀਏਟ ਕਰ ਲੈਂਦਾ ਹੈ।
ਕਿਸ ਨਾਮ ਤੋਂ ਇਹਨਾਂ ਨੂੰ ਆਇਆ ਸੀ? ਕੋਈ ਨਾਮ ਦੱਸਿਆ ਕਿ ਕੋਈ ਗੈਂਗਸਟਰ ਸੀ ਜਾਂ ਕੋਈ?
ਦੇਖੋ, ਇਹ ਪੁਲਿਸ ਇਨਵੈਸਟੀਗੇਸ਼ਨ ਪਾਰਟ ਹੈ, ਪਰ ਉਹ ਆਪਣਾ ਨਾਮ ਸੰਦੀਪ ਸਿੰਘ ਦੱਸਦਾ ਹੈ। ਉਹਦਾ ਇੱਕ ਚੈਨਲ ਹੈ, ਉਸ ਚੈਨਲ ਵਿੱਚ ਚਲੋ ਇਹ ਤੇ ਹੁਣੇ ਆਏ ਆ, ਪਰ ਉਸ ਚੈਨਲ ਵਿੱਚ ਅਸੀਂ ਬਾਹਰ ਵੀ ਵੈਰੀਫਾਈ ਕੀਤਾ ਹੈ, ਈਵਨ ਚੀਫ ਮਿਨਿਸਟਰ ਨੂੰ, ਪੁਲਿਸ ਆਫੀਸਰਸ ਨੂੰ, ਲੀਡਰਸ ਨੂੰ, ਸਾਰਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਔਰ ਬਹੁਤ ਮਤਲਬ ਜੋ ਇਸ ਤਰ੍ਹਾਂ ਦੀ ਗੱਲ ਹੈ ਕਿ ਜਿਹੜੀ ਇਸ ਵੇਲੇ ਮੈਂ ਰਿਪੀਟ ਵੀ ਨਹੀਂ ਕਰ ਸਕਦਾ। ਪਰ ਅਸੀਂ ਇਹ ਹੈਰਾਨ ਆ ਕਿ ਜੇ 1.5 ਸਾਲ ਤੋਂ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੈ, why the police is sleeping? ਇਹਦੇ ਵਿੱਚ ਅਗਰ ਤੁਸੀਂ ਸੀਐਮ ਨੂੰ ਹੀ ਤੁਸੀਂ ਗਾਲਾਂ ਕੱਢ ਰਹੇ ਹੋ ਜਾਂ ਹੋਰ ਪੋਲੀਟੀਸ਼ੀਅਨਸ ਨੂੰ ਗਾਲਾਂ ਕੱਢ ਰਹੇ ਹੋ, ਵੇਅਰ is NIA?
Police ਨੇ ਹੁਣ ਤੁਹਾਡੇ ਨਾਲ ਕੀ?
ਪੁਲਿਸ ਨੇ ਸਾਡੀ ਗ੍ਰੀਵੈਂਸ ਤੇ ਕਿ ਉਹਦਾ ਫਾਦਰ ਹੈ, ਫਾਦਰ ਜਿਹੜਾ ਹੈ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਕਰ ਰਹੀ ਹੈ। ਅਸੀਂ ਕਹਿ ਰਹੇ ਕਿ ਜੀ ਫਾਦਰ ਹੈ, he has come from the Dubai, ਉਹ ਫਾਦਰ ਇੰਡੀਆ ਵਿੱਚ ਹੈਗਾ, ਤੁਸੀਂ ਉਹਨੂੰ ਕਰੋ, ਉਹਦੀ ਅਰੈਸਟ ਪਾਓ, because he is involved. ਕਿਉਂਕਿ ਫਾਦਰ ਹੈ, ਅਗਰ ਉਹ ਬੇਟਾ ਰੈਂਸਮ ਦੀ ਡਿਮਾਂਡ ਕਰਦਾ ਹੈ ਤਾਂ ਉਹਦੇ ਬਿਹਾਫ ਤੇ ਕੋਈ ਤਾਂ ਇੱਥੋਂ ਪੈਸਾ ਲੈ ਕੇ ਜਾ ਰਿਹਾ ਨਾ। ਇਹ ਪਹਿਲਾ ਕੇਸ ਤੇ ਹੈ ਨਹੀਂ, ਨਕੋਦਰ ਦਾ ਹੀ ਕੇਸ ਵੀ ਆਇਆ, ਹੋਰ ਵੀ ਕੇਸ ਹੈ। ਅਗਰ ਇੱਕ ਬੰਦਾ ਪਿਛਲੇ 1.5-2 ਸਾਲ ਤੋਂ ਥ੍ਰੈਟਨ ਕਰ ਰਿਹਾ ਤਾਂ ਰੈਂਸਮ ਦੀ ਅਮਾਉਂਟ ਇਕੱਠੀ ਕਰ ਰਿਹਾ, ਤਾਂ ਉਹ ਇਕੱਠੀ ਕਰਕੇ ਕੋਈ ਤੇ ਲੈ ਕੇ ਜਾ ਰਿਹਾ ਇੱਥੋਂ।
ਕੋਈ ਮੈਸੇਜ ਵੀ ਇਹਨਾਂ ਨੂੰ ਆਏ ਨੇ?
ਹਾਂ, ਇਹਨਾਂ ਨੂੰ ਮੈਸੇਜ ਆਏ ਨੇ।
ਕੋਈ ਬਲੈਕਮੇਲ ਦੇ ਐਵੇਂ ਕੋਈ ਇਹਨਾਂ ਨੂੰ ਹਰਾਸਮੈਂਟ ਫੋਟੋਆਂ ਦੇ ਜਾਂ ਕੋਈ
ਨਹੀਂ, ਫੋਟੋਆਂ ਦੇ ਨਹੀਂ, ਪਰ ਉਹਨਾਂ ਨੇ ਇਹਨਾਂ ਦੀ ਜਿਹੜੀ ਫੇਸਬੁੱਕ ਦੀ ਫੋਟੋ ਹੈਗੀ ਹੈ ਪਰਸਨਲ, ਉਹ ਚੱਕ ਕੇ ਉਹਨੇ ਉਹਨੂੰ ਪਿੱਛੇ ਬੈਕਗ੍ਰਾਉਂਡ ਤੇ ਰੱਖ ਕੇ ਆਪਣੀ ਉਹਦੇ ਵਿੱਚ ਉਹਨੇ ਜਿਹੜੀ ਗੱਲਾਂ ਕੀਤੀਆਂ, ਜਿਹੜੀਆਂ ਮੈਂ ਇਸ ਵੇਲੇ ਰਿਪੀਟ ਕਰ ਸਕਦਾ, ਉਹ ਵੀਡੀਓ ਡਿਲੀਟ ਹੋ ਗਿਆ।
ਪੁਲਿਸ ਹੁਣ ਪੁਲਿਸ ਕੀ ਕਹਿੰਦੀ? ਜਿੱਦਾਂ ਅੱਜ ਤੁਸੀਂ ਜਿੱਦਾਂ ਤੁਸੀਂ ਹੜਤਾਲ ਕੀਤੀ ਹੈਗੀ ਹੈ, ਕਿਆ ਪੁਲਿਸ ਦੇ ਸੀਨੀਅਰ ਅਫਸਰ ਕੋਈ ਆਏ ਨੇ ਇੱਥੇ ਤੁਹਾਡੇ ਕੋਲ?
ਸਾਰਿਆਂ ਦੀ ਭੇਜੀਆਂ ਉਹਨੇ ਕਿ ਇਹਨੂੰ
ਨਹੀਂ, ਸੀਨੀਅਰ ਪੁਲਿਸ ਦੇ ਅਫਸਰ ਨਹੀਂ ਆਏ, ਸਾਡੀ ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ। ਔਰ ਅਸੀਂ ਇੱਕੋ ਹੀ ਆਪਣੀ ਚੀਜ਼ਾਂ ਹੈਗੀਆਂ, ਇੱਕ ਤੇ ਸਾਡੀ ਹੈ ਕਿ ਫਾਦਰ ਨੂੰ ਉਹਦੇ ਖਿਲਾਫ FIR ਕੀਤੀ ਜਾਏ, ਇੱਕ ਹੈ ਕਿ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਸਾਰੇ ਲਗਾਏ ਜਾਣ, ਔਰ ਥਰਡ ਸਾਡਾ ਹੈ ਕਿ ਜਿਹੜਾ ਮੈਟਰ ਹੈ NIA ਜਾਂ ਕਿਸੇ ਨੂੰ ਭੇਜਿਆ ਜਾਏ, ਜਿਹਦੇ ਵਿੱਚ not only this issue but the entire issue, ਜਿਹੜੇ ਬਾਕੀ ਪੋਲੀਟੀਸ਼ੀਅਨਸ ਵਗੈਰਾ ਹੈ, ਉਹ ਸਾਰਾ ਕਵਰ ਕਰਕੇ ਉਹਦੇ ਖਿਲਾਫ ਜਿਹੜੀ NIA ਕਾਰਵਾਈ ਕੀਤੀ ਜਾਏ।
1.5 ਲੱਖ ਦੀ ਮੰਗ ਕੀਤੀ ਸੀ ਜਾਂ ਉਸ ਤੋਂ ਹੋਰ ਵੀ ਇਲਾਵਾ ਪੇਮੈਂਟ ਦੀ ਮੰਗ?
ਉਹਨੇ ਜਿਹੜੀ ਹੈ 1.5 ਲੱਖ ਦੀ ਮੰਗ ਕੀਤੀ ਸੀ।